ਹੈਗੇ ਸਾਡੇ ਸਟੂਡੈਂਟ ਬੈਚਮੇਟਸ, ਉਹਨਾਂ ਦੇ ਵੱਲੋਂ ਅਸੀਂ ਫੰਡ ਇਕੱਠਾ ਕਰਕੇ ਥੋੜ੍ਹੀ ਬਹੁਤ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰਾ ਮੇਰੀ ਖਾਸ ਰੁਚੀ ਹੈ ਕਿ ਸਿਲਾਈ ਮਸ਼ੀਨਾਂ ਦਿੱਤੀਆਂ ਜਾਣ। ਇਹ ਸਿਲਾਈ ਮਸ਼ੀਨ ਇੱਕ ਐਸੀ ਚੀਜ਼ ਹੈ ਕਿ ਇਹਦਾ ਰੁਜ਼ਗਾਰ ਕਮਾਉਣ ਦਾ ਬੜਾ ਅੱਛਾ ਔਰ ਸ਼ੋਰਟ ਟਾਈਮ 'ਚ ਬੱਚਾ ਸਿੱਖ ਸਕਦਾ ਹੈ, ਜਿਹਨੂੰ ਥੋੜ੍ਹੀ ਜਿਹੀ ਵੀ ਸੈਂਸ ਹੋਵੇ। ਕੋਈ ਬਹੁਤ ਜ਼ਿਆਦਾ ਹਾਈ ਲੈਵਲ ਦੀ ਪੜ੍ਹਾਈ ਦੀ ਲੋੜ ਨਹੀਂ ਔਰ ਕੰਮ ਵੀ ਬਹੁਤ ਮਿਲਦਾ ਹੈ। ਆਪਾਂ ਕਦੇ ਕਿਸੇ ਵੀ ਦਰਜੀ ਕੋਲ ਬਾਜ਼ਾਰ ਜਾਈਏ, ਉਹਨੂੰ ਕਹੀਏ ਵੀ ਰੁਮਾਲ ਮੇਰਾ ਸੀ ਦੇ, ਉਹਦੇ ਕੋਲ ਇੰਨਾ ਵਿਹਲਾ ਟਾਈਮ ਨਹੀਂ ਹੁੰਦਾ। ਮਤਲਬ ਮੇਰਾ ਕਹਿਣ ਦਾ ਵੀ ਹਮੇਸ਼ਾ ਕੰਮ ਮਿਲ ਜਾਂਦਾ ਹੈ ਔਰ ਰੁਜ਼ਗਾਰ ਚਲਾਉਣਾ ਬੜਾ ਸੌਖਾ ਹੋ ਜਾਂਦਾ ਹੈ। ਜਿਹੜੀ ਗਰੀਬ ਲੜਕੀ ਹੈ, ਅਗਰ ਸਸੁਰਾਲ 'ਚ ਕੱਪੜੇ ਸੀਂਦੀ ਹੈ, ਆਪਣੇ ਸਸੁਰਾਲ ਨੂੰ ਹੈਲਪ ਕਰਦੀ ਹੈ, ਮਾਂ ਪਿਓ ਨੂੰ ਹੈਲਪ ਕਰਦੀ ਹੈ, ਇਹ ਰੁਜ਼ਗਾਰ ਦਾ ਬੜਾ ਅੱਛਾ ਸਾਧਨ ਹੈ। ਤਾਂ ਅਸੀਂ ਜਨ ਹਿੱਤ ਸਮਿਤੀ ਦਾ, ਮੈਂ ਔਰ ਸ਼ਰਮਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਮੈਨੂੰ ਆਪਣੇ ਨਾਲ ਅਟੈਚ ਕੀਤਾ ਹੈ। ਹੁਣ ਇੱਕ ਤਕਰੀਬਨ ਇੱਕ ਸਾਲ ਹੋ ਗਿਆ ਤੇ ਇਹ ਜਿਹੜੀ ਸਮਿਤੀ ਹੈ, ਆਲ ਅਰਾਊਂਡ ਬਹੁਤ ਤਰ੍ਹਾਂ ਦੀ ਜਨਹਿਤ ਸੇਵਾ ਕਰ ਰਹੀ ਹੈ ਤੇ ਇਸੇ ਤਰ੍ਹਾਂ ਹੀ ਮੈਂ ਬੜਾ ਖੁ- ਖੁਸ਼ ਨਸੀਬ ਹਾਂ ਕਿ ਮੈਨੂੰ ਵੀ ਜੁੜਨ ਦਾ ਮੌਕਾ ਮਿਲਿਆ। Thank you very much.
Start ਕਰ ਰਹੇ ਹਾਂ, ਜਿਹੜਾ ਸਲਮ ਏਰੀਆ ਸੀਗਾ, ਔਰ ਸ਼ਰਮਾ ਜੀ ਹਮੇਸ਼ਾ ਐਕਟਿਵ ਰਹਿੰਦੇ ਹੈ। ਔਰ ਜਿਹੜੀਆਂ ਬਸਤੀਆਂ ਹੈ, ਉਹਨਾਂ 'ਚ ਜਿਹੜੇ ਵੀ ਸੋਸ਼ਲ ਕੰਮ ਹੁੰਦੇ ਆ, ਚਾਹੇ ਮੈਡੀਕਲ ਕੈਂਪ ਹੋਵੇ, ਚਾਹੇ ਬਲੱਡ ਕੈਂਪ ਹੋਵੇ, ਚਾਹੇ ਇਹਨਾਂ ਦੀ ਸਰਦੀਆਂ ਦੇ ਕੱਪੜੇ ਹੋਣ, ਚਾਹੇ ਗਰਮੀਆਂ ਦੇ ਕੱਪੜੇ ਹੋਣ, ਕਿਤੇ ਬੂਟ ਦੇਣੇ ਹੋਣ, ਐਂਬੂਲੈਂਸ ਇਹਨਾਂ ਦੀ ਚੱਲਦੀਆਂ, ਕੋਈ ਗਰੀਬ ਆਦਮੀ ਹੈ ਉਹਨੂੰ ਦਵਾਈ ਦੇਣਾ। ਸ਼ਰਮਾ ਜੀ ਹਮੇਸ਼ਾ ਹੀ ਲੋਕਾਂ ਦੇ ਨਾਲ ਜੁੜੇ ਹੋਏ ਇਨਸਾਨ ਹੈ। ਔਰ ਜਿਹੜੀ ਇਹਨਾਂ ਦੀ ਮੈਨੇਜਮੈਂਟ ਕਮੇਟੀ ਹੈ, ਜਿਹੜੇ ਇਹਨਾਂ ਦੇ ਸਾਥੀ ਹੈ, ਜਿਹੜੇ ਇਹਨਾਂ ਨੂੰ ਦਸੌਂਦ ਵੀ ਦਿੰਦੇ ਹੈਗੇ, ਜਾਨੀ ਸੰਮਤੀ, ਔਰ ਜਿਹੜੇ ਸਤਿਕਾਰਯੋਗ, ਸਾਰੇ ਹੀ ਸਤਿਕਾਰਯੋਗ ਹੈ।
ਜਨਹਿਤ ਸਮਿਤੀ।
ਔਰ ਮੇਰੇ ਖਿਆਲ ਮੈਂ ਵੀ ਆਪ ਇਹਨਾਂ ਦਾ ਮੈਂਬਰ ਹੈਗਾ। ਵੀਹ ਕੁ ਸਾਲ ਤੋਂ ਇਹ ਸੰਸਥਾ ਚਲਾ ਰਹੇ ਹਾਂ ਘੱਟੋ ਘੱਟ ਮੇਰੇ ਖਿਆਲ, ਜਦ ਸੈਣੀ ਸਾਹਿਬ ਤੋਂ ਹੁੰਦੇ ਸੀਗੇ ਸੈਕਟਰੀ, ਤਾਂ ਮੈਂ ਵੀ ਇਹਨਾਂ ਦਾ ਮੈਂਬਰ ਹੈ ਔਰ ਬਹੁਤ ਵਧੀਆ ਕੰਮ ਕਰ ਰਹੇ ਹੈ ਔਰ ਦਿਲੋਂ ਇਹਨਾਂ ਦਾ ਧੰਨਵਾਦ ਹੈ।
ਹਾਂਜੀ ਹਾਂਜੀ ਬਿਲਕੁਲ।
ਔਰ ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਜੁੜੇ ਹੋਏ ਹੈ।
ਨੌਵਾਂ ਨੌਵਾਂ ਸਿਲਾਈ ਸੈਂਟਰ ਹੈ।
ਕਿੰਨਾ ਕੁ ਫਾਇਦਾ ਹੋਏਗਾ ਬੱਚਿਆਂ ਨੂੰ?
ਜੋ ਰਿਕੁਆਇਰਮੈਂਟ ਹੁੰਦੀ ਹੈ, ਜਿਵੇਂ ਗਰੀਬ ਆਦਮੀ ਵਾਸਤੇ ਬੜਾ ਔਖਾ ਕੰਮ ਹੈ, ਇੱਕ ਕਿਸਮ ਦਾ ਰੁਜ਼ਗਾਰ ਦੇ ਰਹੇ ਹੈ। ਬੰਦਾ ਸਿਲਾਈ ਸਿੱਖ ਕੇ ਕਿਤੇ ਆਪਣਾ ਕੰਮ ਵੀ ਕਰ ਸਕਦਾ ਹੈ, ਥੋੜ੍ਹਾ ਬਹੁਤਾ ਜਿਹੜਾ ਘਰੇਲੂ ਕੰਮ ਹੈ, ਜਾਂ ਕੋਈ ਇਹੋ ਜਿਹਾ ਵੀ ਇੰਸਟੀਚਿਊਟ ਬਣ ਰਹੇ ਹੈਗੇ, ਸੈਲਫ ਇੰਪਲਾਈ ਜਿਹੜੇ ਹੈਗੇ, ਉਹ ਵੀ ਕੰਮ ਕਰ ਸਕਦੇ ਆ। ਮੈਂ ਸ਼ਰਮਾ ਜੀ ਦਾ, ਉਹਨਾਂ ਦੀ ਪੂਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਵੀ ਗਰੀਬ ਕਲ- ਕਲੋਨੀਆਂ 'ਚ, ਸਲਮ ਕਲੋਨੀਆਂ 'ਚ ਕੋਈ ਵੀ ਜ਼ਰੂਰਤ ਹੁੰਦੀ ਹੈ, ਇਹ ਪਹਿਲ ਦੇ ਆਧਾਰ 'ਤੇ ਕਰਾਉਂਦੇ ਹਾਂ। ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਔਰ ਐਂ ਲੋਕਾਂ ਦੀ ਸੇਵਾ ਕਰਦੇ। ਧੰਨਵਾਦ।
Thank you.
ਅੱਗੇ ਨਾ ਹੋ ਜਾ ਭਾਈ, ਥੋੜਾ ਪਿੱਛੇ ਹੋ ਜਾ।
ਅਸਲ ਦੱਸੋ, ਅੱਜ ਟੋਟਲ ਕਿੰਨੀ ਮਸ਼ੀਨਾਂ ਦਿੱਤੀਆਂ ਨੇ, ਕਿੰਨਾ ਕੁ ਬੈਨੀਫਿਟ ਹੋਏਗਾ ਬੱਚਿਆਂ ਨੂੰ? ਹੋਰ
ਸਰ, ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਦੀਨਾਨਾਥ ਰੌਜਲਿਆ ਜੀ, ਪਰਮਾਰ ਕਲਿਆਣ ਸੁਸਾਇਟੀ ਦੇ ਨਾਲ ਸਾਡੇ ਅਨਿਲ ਭਾਰਤੀ ਜੀ ਫਾਊਂਡਰ ਮੈਂਬਰ, ਮੈਡਮ ਸਾਡੇ ਸਤਿੰਦਰ ਕੌਰ ਵਾਲੀਆ ਜੀ ਜਿਹੜੇ ਸੋਸ਼ਲ ਵਰਕਰ ਹੈ, ਤੇ ਕੁੰਦਨ ਗੋਗਿਆ ਜੀ ਜਿਹੜੇ ਮੇਅਰ ਹੈ ਪਟਿਆਲਾ ਦੇ, ਖਾਸ ਤੌਰ ਤੇ ਬੀਕੇ ਬਿੰਦਲ ਜੀ ਜਿਨ੍ਹਾਂ ਨੇ ਸਾਨੂੰ ਇੱਥੇ ਅੱਜ ਛੇ ਮਸ਼ੀਨਾਂ ਡੋਨੇਟ ਕੀਤੀਆਂ, ਤੇ ਪਲੱਸ ਸਾਡੇ ਮੈਸਮਪੁਰੀ ਜੀ ਐਡਵੋਕੇਟ ਜਿਹੜੇ ਉਹਨਾਂ ਨਾਲ ਸੁਨੀਲ ਛਾਬੜਾ ਜੀ, ਸਾਡੇ ਛਾਬੜਾ ਜੀ ਵਾਈਸ ਪ੍ਰੈਜ਼ੀਡੈਂਟ, ਮੈਡਮ ਸਾਡੇ ਸੁਨੀਤਾ ਜੀ ਜਿਹੜੇ ਸਾਡੇ ਬੜੇ ਐਕਟਿਵ ਮੈਂਬਰ ਹੈ, ਤੇ ਹਰਿੰਦਰ ਸ਼ਰਮਾ ਜੀ ਬ੍ਰਾਹਮਣ ਸਮਾਜ ਦੇ ਜੋ ਐਕਸ ਚੇਅਰਮੈਨ ਹੈ, ਅਬਦੁਲ ਵਾਹਿਦ ਜੀ, ਉਹਨਾਂ ਦੇ ਬੇਟੇ ਜਫਰ ਜੀ। ਅਸੀਂ ਇੱਥੇ ਤਕਰੀਬਨ ਅੱਜ ਸੈਂਟਰ ਖੋਲ੍ਹਿਆ ਤੇ ਮੈਨੂੰ ਪੂਰੀ ਉਮੀਦ ਹੈ ਅਸੀਂ ਪੰਦਰਾਂ ਇੱਥੇ ਮਸ਼ੀਨਾਂ ਰੱਖੀਆਂ ਤੇ ਜਿਹੜੀਆਂ ਕੁੜੀਆਂ ਸਿੱਖਣਗੀਆਂ ਉਹਨਾਂ ਨੂੰ ਮਸ਼ੀਨਾਂ ਵੀ ਦਾਂਗੇ। ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਇੱਥੇ ਪਹਿਲੇ ਵੀ ਅਸੀਂ ਡੇਢ ਦੋ ਸਾਲ ਸੈਂਟਰ ਚਲਾਇਆ ਸੀ, ਫਿਰ ਇਹ ਬੰਦ ਕਰਤਾ ਜੀ, ਅੱਜ ਫਿਰ ਦੁਬਾਰਾ ਖੋਲ੍ਹਿਆ। ਮੈਨੂੰ ਪੂਰੀ ਉਮੀਦ ਹੈ, ਤੁਸੀਂ ਦੇਖਦੇ ਹੋਣੇ ਇਸ ਏਰੀਏ 'ਚ ਬੰਦੇ ਰਹਿ ਨਹੀਂ ਸਕਦੇ ਤੇ ਲੋਕ ਇੱਥੇ ਰਹਿ ਰਹੇ ਆ, ਤੇ ਸਾਡੀ ਇੱਛਾ ਵੀ ਕੁੜੀਆਂ ਮਸ਼ੀਨਾਂ ਸਿੱਖ ਕੇ ਆਪਣੇ ਇੰਡੀਪੈਂਡੈਂਟ ਹੋਣ। ਸਾਡੀ ਕੋਸ਼ਿਸ਼ ਹੁੰਦੀ ਹੈ ਸਾਨੂੰ ਕੋਈ ਰਿਕੁਐਸਟ ਕਰਦਾ ਉਹਦੀ ਹੈਲਪ ਕਰੀਏ। ਅਸੀਂ ਅੱਜ ਇੱਕ ਲੜਕੇ ਦਾ ਆਪਰੇਸ਼ਨ ਵੀ ਕਰਾ ਰਹੇ ਹਾਂ, ਉਹਦੀ ਟੰਗ ਦੇ ਵਿੱਚ ਪਲੇਟ ਪੈਣੀ ਹੈ, ਤੇ ਅਗਲੇ ਮਹੀਨੇ ਅਸੀਂ ਇੱਕ ਪੇਸ਼ੈਂਟ ਕੇਅਰ ਸੈਂਟਰ ਖੋਲ੍ਹਣ ਜਾ ਰਹੇ ਹਾਂ ਰਾਏਪੁਰ ਮੰਡਲਾ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂ ਸਾਡੇ ਨਾਲ ਜੁੜੋ। ਸਾਡੇ ਜਿਹੜੇ ਆਲਰੇਡੀ ਪ੍ਰੋਜੈਕਟ ਚੱਲ ਰਹੇ ਆ, ਚਾਹੇ ਪਲਾਂਟੇਸ਼ਨ ਦਾ, ਚਾਹੇ ਮੈਡੀਕਲ ਦਾ, ਚਾਹੇ ਐਜੂਕੇਸ਼ਨ ਦਾ। ਕੱਲ੍ਹ ਵੀ ਇੱਕ ਲੜਕੀ ਦਾ ਆਪਰੇਸ਼ਨ ਹੋਣਾ ਸੀ ਅੱਖ ਦਾ, ਉਹਨੂੰ ਅਸੀਂ ਪੰਦਰਾਂ ਹਜ਼ਾਰ ਡੋਨੇਟ ਕੀਤਾ। ਉਹਦੇ ਅੱਖ ਦੇ ਵਿੱਚ ਲੈਂਸ ਪੈਣਾ, ਉਹਦਾ ਚੌਦਾਂ ਨੰਬਰ ਸੀ। ਉਹ ਲੜਕੀ ਵਿਚਾਰੀ ਬੜੀ ਪਰੇਸ਼ਾਨ ਹੋ ਰਹੀ ਸੀ, ਉਹਨੇ ਪੀਜੀ ਆਪਰੇਸ਼ਨ ਕਰਨਾ ਸੀ। ਅਸੀਂ ਕੱਲ੍ਹ ਇਮੀਡੀਏਟਲੀ ਉਹਨੂੰ ਡੋਨੇਸ਼ਨ ਕੀਤੀ ਹੈ। ਤੇ ਇਸ ਤਰ੍ਹਾਂ ਹੀ ਸਾਡੇ ਪ੍ਰੋਜੈਕਟ ਚੱਲ ਰਹੇ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਸਾਡੇ ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ, ਸਾਨੂੰ ਅਮਾਊਂਟ ਡੋਨੇਟ ਕਰੋ ਤਾਂ ਕਿ ਅਸੀਂ ਲੋਕਾਂ ਦੀ ਹੋਰ ਅੱਛੀ ਤਰ੍ਹਾਂ ਸੇਵਾ ਕਰ ਸਕੀਏ। ਖਾਸ ਇੱਥੇ ਵੀਹ ਤੋਂ ਲੈ ਕੇ ਪੱਚੀ ਤੱਕ ਬੱਚੇ ਹੈਗੇ ਜਿਹੜੇ ਇੱਥੇ ਸਿਲਾਈ ਸਿੱਖਣਗੇ।
ਅੱਜ ਕਿੰਨੇ ਕੁ ਬੱਚੇ ਜਿਹੜੇ ਹੈਗੇ ਮਤਲਬ?
ਇੱਥੇ ਆਲਰੇਡੀ ਹਰ ਕਲਮ ਵਾਲੇ ਬੱਚਿਆਂ ਨੂੰ ਪੜ੍ਹਾ ਰਹੇ ਆ, ਤੇ ਸਾਡੀ ਮੈਡਮ ਪ੍ਰੀਤੀ ਜਿਹੜੀ ਕਿ ਇੱਥੇ ਉਹਨਾਂ
ਤੂੰ ਹੀ ਪੁੱਛ ਲੈ ਕੁਛ।
ਮੇਰਾ ਕੰਮ ਹੋ ਰਹਾ ਉਲਟਾ।
ਵਿਚਾਰੀ ਨੇ ਹਾਲ ਕੀਤਾ, ਉੱਥੇ ਆਇਆ ਕਰੇਗੀ।
ਕਿੰਨੇ ਕਿੰਨੇ ਸਮੇਂ ਤੋਂ ਸੰਸਥਾ ਚੱਲ ਰਹੀ ਤੁਹਾਡੀ?
ਸਾਡੇ ਮੈਡਮ ਹਰਪ੍ਰੀਤ ਕੌਰ ਵੀ ਆਏ ਆ, ਮੈਡਮ ਸੁੰਦਰਾ ਦੇਵੀ ਜੀ ਆ। ਮੈਂ ਸਾਰੀਆਂ ਟੀਚਰਾਂ thanks ਕਰਾਂ ਜਿਹੜੇ ਇੱਥੇ ਆ ਕੇ ਇੱਥੇ ਸੇਵਾ ਕਰਦੇ ਆ।
ਪੈਸੇ ਮਿਲੇ ਤਾਂ ਹਾਜ਼ਰੀ ਲੱਗਦੇ ਵੀ।
ਮੈਂ ਸਾਰਿਆਂ ਦਾ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਜਿੰਨੇ ਵੀ ਪ੍ਰੈਸ ਰਿਪੋਰਟਰਾਂ thanks ਕਰਦਾ ਸਾਡੇ ਨਾਲ ਸਾਡੇ ਸੁਸਾਇਟੀ ਬਾਰੇ ਜਿੰਨਾ ਤੁਸੀਂ ਕਹਿ ਸਕਦੇ ਸਾਨੂੰ ਮੈਂਬਰ ਬਣਾ ਸਕਦੇ ਤਾਂ ਕਿ ਲੋਕਾਂ ਦੀ ਹੋਰ ਅੱਛੀ ਤਰ੍ਹਾਂ ਸੇਵਾ ਕਰ ਸਕੀਏ।